ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਬਾਣੀ ਭਗਤਾਂ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ, ਆਸਾ ਸ੍ਰੀ ਕਬੀਰ ਜੀਓ। ਗੁਰ ਚਰਨ ਲਾਗ ਹਮ ਬਿਨਵੰਤਾ, ਪੂਛਤ ਕਹਿ ਜੀਓ ਉਪਾਇਆ। ਕਵਨ ਕਾਜ ਜਗ ਉਪਜੇ ਬਿਨਸੇ, ਕਹੋ ਮੋਹਿ ਸਮਝਾਇਆ। ਇੱਥੇ ਭਗਤ ਜੀ ਨੇ ਜੋ ਆਪਾਂ ਮੂਲ ਮੰਤਰ ਪੜ੍ਹਦੇ ਹਾਂ, ਉਸ ਟਾਈਮ ਦੇ ਵਿੱਚ ਵੀ ਇਹ ਰਾਗ ਨੇ, ਬਾਣੀ ਦੇ ਗੁਣ ਨੇ, ਇਹ ਸਮਝ ਆਪਾਂ ਨੂੰ ਉਹਦੀ ਕਿਰਪਾ ਨਾਲ ਹੀ ਆਉਣੇ ਨੇ। ਜਿਵੇਂ ਆਪਾਂ ਮੂਲ ਮੰਤਰ ਪੜ੍ਹ ਕੇ ਰੱਖ ਦਿੰਦੇ ਹਾਂ, ਇਹ ਅੱਠ ਗੁਣ ਨੇ ਇੱਕ ਦੇ। ਇੱਕ ਹੋਣ ਲਈ ਆਪਾਂ ਨੂੰ ਇਹ ਗੁਣਾਂ ਦੀ ਪ੍ਰਾਪਤੀ ਕਰਨੀ ਪਊ। ਸਤਿਨਾਮ ਪਹਿਲਾ, ਇੱਕ ਓੰਕਾਰ ਇੱਕ, ਸਤਿਨਾਮ ਦੂਜਾ, ਕਰਤਾ ਪੁਰਖ ਤੀਜਾ, ਨਿਰਭਉ ਚੌਥਾ, ਨਿਰਵੈਰ ਪੰਜਵਾਂ, ਅਕਾਲ ਮੂਰਤ ਛੇਵਾਂ, ਅਜੂਨੀ ਸੱਤਵਾਂ, ਸੈਭੰ ਅੱਠਵਾਂ। ਅੱਠਾਂ ਦੀ ਪ੍ਰਾਪਤੀ ਗੁਰਪ੍ਰਸਾਦ। ਗੁਰਪ੍ਰਸਾਦ ਗੁਰੂ ਦੀ ਕਿਰਪਾ, ਗਿਆਨ ਦੀ ਕਿਰਪਾ, ਗੁਰਦੇਵ ਦੀ ਕਿਰਪਾ। ਇਹ ਅੱਠ ਗੁਣ ਨੇ, ਇੱਕ ਇੱਕ ਕਰਕੇ ਆਪਾਂ ਨੂੰ ਪ੍ਰਾਪਤੀ ਹੋਣੀ ਹੈ ਭਾਈ। ਸਭ ਤੋਂ ਪਹਿਲਾਂ ਆਪਾਂ ਨੂੰ ਨਿਰਭਉ ਗੁਣ ਪ੍ਰਾਪਤ ਹੋਣਾ, ਭੈ ਤੋਂ ਮੁਕਤੀ। ਬਾਣੀ ਭੈ ਤੋਂ ਮੁਕਤੀ ਦਿੰਦੀ ਹੈ ਆਪਾਂ ਨੂੰ। ਸੰਸਾਰੀ ਮੱਤਾਂ ਭੈ ਦੇ ਕੇ ਪਿੱਛੇ ਲਾਉਂਦੀਆਂ, ਬਾਣੀ ਭੈ ਤੋਂ ਮੁਕਤ ਕਰਦੀ ਹੈ। ਸਮਝਣਾ ਤਾਂ ਆਪਾਂ ਹੀ ਹੈ ਭਾਈ, ਚੱਲਣਾ ਤਾਂ ਆਪਾਂ ਹੀ ਹੈ। ਅੱਗੇ ਭਗਤ ਜੀ ਕੀ ਸਮਝਾਉਂਦੇ ਆ, ਰਾਗ ਆਸਾ ਬਾਣੀ ਭਗਤ। ਗੁਰ ਚਰਨ ਲਾਗ ਹਮ ਬਿਨਵੰਤਾ, ਪੂਛਤ ਕਹਿ ਜੀ ਉਪਾਇਆ, ਕਵਨ ਕਾਜ ਜਗ ਉਪਜੇ ਵਿਨਸੇ, ਕਹੋ ਮੋਹਿ ਸਮਝਾਏ। ਦੇਵ, ਸਤਿਗੁਰ ਅੱਗੇ ਬੇਨਤੀ ਕਰਦੇ, ਇਹ ਜੀਵ ਕਿਉਂ ਪੈਦਾ ਕੀਤਾ, ਇਹਦਾ ਕੀ ਕਾਰਨ ਸੀਗਾ, ਕਾਹਤੇ ਇਹ ਆਇਆ, ਹੁਣ ਕਿਵੇਂ ਵਾਪਸ ਜਾਊ। ਸਿੱਧ ਵੀ ਪੁੱਛਦੇ ਨੇ ਗੁਰੂ ਸਾਹਿਬ ਨੂੰ ਸਿੱਧ ਗੋਸ਼ਟ ਦੇ ਵਿੱਚ। ਧਰਮ ਦੇ ਵਿੱਚ ਤਾਂ ਆਪ ਵੱਡੇ ਬਣੇ ਹੋਏ ਨੇ, ਲੇਕਿਨ ਧਰਮ ਦੀ ਦੁਨੀਆ ਦਾ ਉਹਨਾਂ ਨੂੰ ਖਿਆਲ ਨਹੀਂ, ਪਤਾ ਹੀ ਨਹੀਂ ਹੈਗਾ। ਸਰੀਰ ਕਰਕੇ ਪੂਰਨ ਸੀ ਨਾ, ਐਵੇਂ ਸੰਸਾਰ ਦੀਆਂ ਮੱਤਾਂ ਸਾਰੀਆਂ ਸਰੀਰ ਕਰਕੇ ਪੂਰਨ ਹੋ ਜਾਂਦੀਆਂ, ਗੁਣ ਕੋਈ ਨਹੀਂ ਹੁੰਦਾ। ਆਪਾਂ ਇਹ ਗੁਣਾਂ ਦੀ ਪ੍ਰਾਪਤੀ ਕਰਨੀ ਹੈ। ਪਹਿਲਾਂ ਆਪਾਂ ਨਿਰਭਉ ਹੋਣਾ, ਫਿਰ ਨਿਰਵੈਰ ਹੋਣਾ, ਫਿਰ ਕਾਲ ਤੋਂ ਮੁਕਤ, ਫਿਰ ਸੈਭੰ ਜਿਹੜਾ ਮਨ ਭੰਗ ਰਹਿੰਦਾ ਹੈ, ਆਪਦੇ ਸੋਈ ਨੂੰ ਜਿਹਨੇ ਭੰਨਿਆ ਹੋਇਆ, ਫਿਰ ਇੱਕ ਹੋ ਜਾਂਦਾ। ਇਹ ਚਾਰ ਗੁਣਾਂ ਤੋਂ ਬਾਅਦ ਇੱਕ ਹੋ ਜਾਂਦੇ ਨੇ, ਫਿਰ ਇਹ ਅੱਠ ਗੁਣ ਪੂਰੇ ਹੋ ਜਾਂਦੇ ਨੇ। ਕਿਹਦੀ ਕਿਰਪਾ ਨਾਲ? ਗੁਰਪ੍ਰਸਾਦ। ਅੰਦਰਲੇ 'ਚ ਤਾਂ ਹੈਗੀ ਹੈ ਸਤਿਗੁਰ, ਸਾਡੇ 'ਚ ਗੁਣ ਕੋਈ ਨਹੀਂ ਹੈਗਾ। ਨਿਰਭਉ ਹੈ ਨਹੀਂ ਅਸੀਂ, ਨਿਰਵੈਰ ਨਹੀਂ, ਸੰਸਾਰ ਨਾਲ ਵੈਰ ਵਿਰੋਧ ਹੈ, ਕਾਲ ਤੋਂ ਮੁਕਤ ਨਹੀਂ, ਪਰ ਫਿਰ ਵੀ ਅਸੀਂ ਆਪਣੇ ਆਪ ਨੂੰ ਪੂਰਨ ਸਮਝਦੇ ਹਾਂ, ਉਹੀ ਗਲਤੀ ਕਰਦੇ ਹਾਂ। ਉਹੀ ਭਗਤ ਜੀ ਕਹਿੰਦੇ ਆ, ਹੇ ਦੇਵ ਕਿਰਪਾ ਕਰੋ, ਇਹ ਸਮਝਾਓ। ਹੂੰ ਦੇਵ ਕਰੋ ਦਇਆ ਮੋਹਿ ਮਾਰਗ ਲਾਵੋ, ਜਿਤ ਭੈ ਬੰਧਨ ਟੂਟੇ। ਆ ਗਿਆ ਨਾ, ਦੇਖੋ ਪਹਿਲਾ ਗੁਣ ਆ ਗਿਆ ਨਿਰਭਉ ਦਾ। ਹੇ ਦੇਵ ਕਿਰਪਾ ਕਰੋ, ਦਇਆ ਕਰੋ, ਇਹ ਮਾਰਗ ਤੇ ਜੀਵ ਚੱਲੇ, ਗੁਰਸ਼ਬਦ ਦੇ ਗਿਆਨ ਨਾਲ ਇਹਦੇ ਜਿਹੜੀ ਭੈ ਦੇ ਬੰਧਨ, ਭੈ 'ਚ ਡਰਿਆ ਹੋਇਆ ਜੀਵ ਸੰਸਾਰ ਨਾਲ ਜੁੜਿਆ ਹੋਇਆ, ਉਹ ਟੁੱਟ ਜਾਣਾ। ਜਨਮ ਮਰਨ ਦੁੱਖ ਫੇੜ ਕਰਮ ਸੁਖ ਜੀ ਜਨਮ ਤੇ ਛੂਟੇ। ਜਨਮ ਮਰਨ ਦਾ ਜਿਹੜਾ ਸੰਕਟ ਆ, ਇਹ ਦੁੱਖ ਆ ਵੱਡਾ। ਫੇੜ ਜਿਵੇਂ ਆਪਾਂ ਕਿਸੇ ਚੀਜ਼ ਦੇ ਵਿਚਾਲੇ ਆ ਜਾਂਦੇ ਹਾਂ, ਫੇਟ ਲੱਗ ਜਾਂਦੀ ਹੈ, ਐਵੇਂ ਜੀਵ ਚੇਤਨਾ ਇਹ ਮਾਇਆ ਦੇ ਵਿੱਚ ਆ ਗਈ, ਫਸ ਗਈ ਵਿਚਾਲੇ, ਪਰ ਜਾਣਦਾ ਕੋਈ ਨਹੀਂ ਕਿਵੇਂ ਫਸੀ ਹੈ, ਕਿਵੇਂ ਨਿਕਲੂ। ਗੱਲਾਂ ਸਾਰੀ ਕਰਦੇ ਨੇ। ਦੁੱਖ ਫੇੜ ਕਰਮ ਕਿਰਪਾ ਤੋਂ ਬਿਨਾਂ ਜੀਵ ਇਹ ਨਹੀਂ ਸੁੱਟ ਸਕਦਾ। ਕਿਰਪਾ ਕਰੋ ਦੇਵ ਸੁਖ ਜੀ ਜਨਮ ਤੇ ਛੁੱਟੇ, ਇਹਦਾ ਜਨਮ ਮਰਨ ਛੁੱਟ ਜੇ। ਰਹਾਓ। ਮਾਇਆ ਫਾਸ ਬੰਧ ਨਹੀਂ ਫਾਰੇ ਔਰ ਮਨ ਸੁਨ ਨਹੀਂ ਲੁਕ। ਮਾਇਆ ਛੁੱਟਦੀ ਨਹੀਂ ਹੈਗੀ, ਕਲਪਨਾ ਵਧੀ ਜਾਂਦੀ ਹੈ ਔਰ ਮਨ ਸੁਨ ਭਾਵ ਚੁੱਪ ਨਹੀਂ ਕਰਦਾ। ਇੱਥੋਂ ਵੀ ਭਗਤੀਆਂ ਨੇ ਭੁਲੇਖੇ ਖਾਧੇ, ਜੰਗਲਾਂ ਚਲੇ ਗਏ। ਸੁੰਨ ਤੋਂ ਭਾਵ ਹੁੰਦਾ ਮਨ ਦਾ ਚੁੱਪ ਕਰ ਜਾਣਾ, ਸ਼ਾਂਤ ਹੋ ਜਾਣਾ। ਜਿਵੇਂ ਆਪਾਂ ਨੂੰ ਸੁਖਮਨੀ ਸਾਹਿਬ ਸਤਿਗੁਰਾਂ ਨੇ ਸਮਝਾਇਆ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ, ਸੁਨ ਸਮਾਧ। ਜਦੋਂ ਮਨ ਸੁੰਨ ਹੋ ਜਾਂਦਾ, ਸੁੰਨ ਸਮਾਧ ਤੋਂ ਭਾਵ ਮਨ ਟਿਕ ਜਾਂਦਾ ਹੈ, ਫਿਰ ਉਹ ਨਾਲ ਸੁਣਦਾ ਜਿਹੜਾ ਜੋਗੀ ਜੰਗਲਾਂ ਸੁਣਦੇ ਸੀ, ਭੁਲੇਖਾ ਪੈ ਗਿਆ ਸੀ। ਮਾਇਆ ਫਾਸ ਬੰਦ ਨਹੀਂ ਫਾਰੇ ਔਰ ਮਨ ਸੁਨ ਨਹੀਂ ਲੁਕੇ, ਆਪਾ ਪਦ ਨਿਰਵਾਣ ਨਾ ਚੀਨਿਆ, ਇਨ ਵਿਧ ਅਭਇਓ ਨਾ ਚੂਕੇ। ਜਦ ਤੱਕ ਅਸੀਂ ਆਪਦੇ ਆਪ ਨੂੰ ਜਾਣਦੇ ਨਹੀਂ ਕੌਣ ਹੈ, ਕਿੱਥੋਂ ਆਇਆ, ਇਹ ਭਗਤੀਆਂ ਨੇ ਜਨਮ ਲਏ, ਰੱਬ ਨੂੰ ਲੱਭਣ ਚੱਲ ਗਏ। ਰੱਬ ਥੋੜ੍ਹੀ ਕਿਤੇ ਗਿਆ ਭਾਈ, ਕੁਦਰਤ ਥੋੜ੍ਹੀ ਕਿਤੇ ਗਈ ਹੈ। ਕੁਦਰਤ ਦੀ ਕਿਰਪਾ ਨਾਲ ਹੁਕਮ ਨਾਲ ਤਾਂ ਸਾਰੀ ਜਿੰਨੀ ਵੀ ਚਾਰੇ ਖਾਣੀਆਂ ਨੇ ਰੋਜ਼ ਸਫ਼ਰ ਤੈਅ ਕਰ ਰਹੀਆਂ ਨੇ। ਆਪਾਂ ਵੀ ਕਰ ਰਹੇ ਹਾਂ, ਚਾਹੇ ਆਪਾਂ ਕਾਲ ਕੰਨੀ ਨੂੰ ਜਾ ਰਹੇ ਹਾਂ, ਚਾਹੇ ਆਪਾਂ ਨਾਮ ਕੰਨੀ ਨੂੰ ਜਾ ਰਹੇ ਹਾਂ। ਆਪਾ ਚੀਨਣਾ ਹੈ, ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਪਕਾਈ। ਮਨ ਕੋ ਖੋਜੋ ਭਾਈ, ਭਗਤ ਕਬੀਰ ਜੀ ਕਹਿੰਦੇ ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੁੱਟੇ ਮਨ ਕਹਾਂ ਸਮਾਈ। ਖੋਜਣਾ ਮਨ ਨੂੰ ਸੀ ਆਪ ਨੂੰ, ਪਰ ਲੱਭਣ ਚਲੇ ਗਏ ਰੱਬ ਨੂੰ। ਅਭਇਓ ਨਾ ਚੂਕੇ, ਭੈ ਜਾਂਦਾ ਨਹੀਂ ਹੈਗਾ। ਕਹੀ ਨਾ ਉਪਜੇ ਉਪਜੀ ਜਾਣੇ ਭਾਵ ਭਾਵ ਵਿਹੂਣਾ। ਜੋ ਬਾਣੀ ਸਾਨੂੰ ਕਹਿ ਰਹੀ ਹੈ, ਗੁਰਭਗਤ ਉਪਦੇਸ਼ ਦੇ ਰਹੇ ਨੇ, ਉਹ ਨਹੀਂ ਸੁਣਦਾ, ਉਹ ਸਾਡੇ ਅੰਦਰੋਂ ਨਹੀਂ ਉਪਜਦੀ, ਆਪਦੀਆਂ ਕਿਤਾਬਾਂ ਲਿਖ ਕੇ ਰੱਖ ਦਿੰਦਾ। ਕਿਉਂ ਫਿਰ ਆਪ ਵੱਡਾ ਬਣਨਾ ਹੁੰਦਾ। ਕਹੀ ਨਾ ਉਪਜੇ ਉਪਜੀ ਜਾਣੇ, ਜੋ ਅੰਦਰ ਆਪਦੇ ਉੱਠਦੀ ਹੈ ਉਹ ਲਿਖ ਕੇ ਰੱਖ ਦਿੰਦਾ। ਭਾਵ ਭਾਵ ਵਿਹੂਣਾ, ਭਾਵ ਭਾਵ ਤੋਂ ਭਾਵ ਵਿਹੂਣਾ ਵਾ, ਸਮਝਦਾ ਨਹੀਂ ਵੀ ਇਹ ਚੀਜ਼ ਮੇਰੇ ਕੰਮ ਦੀ ਨਹੀਂ ਹੈਗੀ। ਉਦੇ ਅਸਤ ਕੀ ਮਨ ਬੁੱਧ ਨਾਸੀ ਤੋ ਸਦ ਸਹਿਜ ਲਿਵ ਲੀਣਾ। ਜਿਹੜੀ ਮਨ ਦੇ ਅੰਦਰ ਉਪਜੀ ਸੀ ਉਹ ਖਤਮ ਹੋ ਗਈ, ਅਸਤ ਹੋ ਗਈ, ਜਿਹੜੀ ਇਹਦੀ ਬੁੱਧੀ ਸੀਗੀ ਖਤਮ ਹੋ ਗਈ। ਫਿਰ ਉਦੋਂ ਬਾਅਦ ਮਨ ਬੁੱਧੀ ਸਤਿਗੁਰ ਚ ਲੈ ਹੁੰਦੇ ਨੇ, ਫਿਰ ਸਹਿਜ ਲਿਵ ਲੀਣਾ ਤੋਂ ਭਾਵ ਜਿਵੇਂ ਆਪਾਂ ਨੂੰ ਆਨੰਦ ਸਾਹਿਬ ਸਤਿਗੁਰਾਂ ਨੇ ਸਮਝਾਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਸਹਿਜ ਤੋਂ ਭਾਵ ਜਾਗ ਕੇ, ਜਾਗਦੇ ਚ ਜਾਗਦਾ ਹੀ ਜਾਊਗਾ ਭਾਈ, ਫਿਰ ਇਹ ਲੀਨ ਹੁੰਦਾ ਹੈ। ਜਿਉਂ ਪ੍ਰਤੀਬਿੰਬ ਬਿੰਬ ਕੋ ਮਿਲੀ ਹੈ ਉਦਕ ਕੁੰਭ ਵਿਕਸਾਨਾ। ਜਿਵੇਂ ਆਪਣਾ ਅਕਸ਼ ਹੁੰਦਾ ਹੈ, ਬ੍ਰਿਛ ਦੀ ਛਾਂ ਹੁੰਦੀ ਹੈ, ਐਵੇਂ ਇਹ ਸੰਸਾਰ ਹੈ ਭਾਈ।
ਜਦੋਂ ਉਹ ਰੋਸ਼ਨੀ ਚਲੀ ਜਾਂਦੀ ਹੈ, ਜਿਹੜਾ ਪ੍ਰਤੀਬਿੰਬ ਹੁੰਦਾ ਉਹਦੇ ਵਿੱਚ ਹੀ ਮਿਲ ਜਾਂਦਾ, ਛਾਂ ਉਹ 'ਚ ਹੀ ਮਿਲ ਜਾਂਦੀ ਹੈ। ਇਵੇਂ ਆਪਾਂ ਜਦੋਂ ਆ ਜੋਤ ਚਲੀ ਜਾਂਦੀ ਹੈ, ਜੋਤ 'ਚ ਮਿਲ ਜਾਂਦੀ ਹੈ, ਮਿੱਟੀ ਮਿੱਟੀ 'ਚ ਮਿਲ ਜਾਂਦੀ ਹੈ। ਕਹੋ ਕਬੀਰ ਐਸਾ ਗੁਣ ਭਰਮ ਭਾਗਾ ਤਉ ਮਨ ਸੁੰਨ ਸਮਾਨ। ਇਹ ਬਹੁਤ ਵੱਡਾ ਗੁਣ ਪੈਦਾ ਹੋਇਆ, ਨਿਰਭਉ ਹੋਇਆ, ਨਿਰਵੈਰ ਹੋਇਆ, ਦੇਵ ਨੇ ਕਿਰਪਾ ਕੀਤੀ ਤਾਂ ਕਿਤੇ ਮਨ ਸੁੰਨ 'ਚ ਗਿਆ। ਜਿੱਥੇ ਸੰਸਾਰੀ ਭਗਤੀਆਂ ਨੇ ਜਨਮ ਲਏ, ਜੰਗਲਾਂ ਚਲੇ ਗਏ, ਸੁੰਨ ਜਗ੍ਹਾ ਚਲੇ ਗਏ। ਨਹੀਂ ਭਾਈ, ਇਹ ਮਨ ਦੀ ਅਵਸਥਾ ਵਾ, ਚੁੱਪ ਕਰ ਜਾਣਾ। ਕਿਵੇਂ ਚੁੱਪ ਕਰਦਾ ਹੈ? ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਈ। ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੁੰਦਾ, ਗਿਆਨ ਤੋਂ ਬਿਨਾਂ ਕਾਲ ਨਹੀਂ ਛੱਡਦਾ। ਫਿਰ ਮਨ ਸੁੰਨ 'ਚ ਚਲਿਆ ਜਾਂਦਾ ਹੈ। ਸਰੀਰ 'ਚ ਰਹਿੰਦੇ ਰਹਿੰਦੇ ਜਿਹੜਾ ਆਪਾਂ ਸ਼ਲੋਕ ਰੋਜ਼ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਆਪਾਂ ਵੀ ਤਾਂ ਪਹੁੰਚਣਾ ਉੱਥੇ ਭਾਈ। ਆਓ ਸਾਰੇ ਮਿਲ ਕੇ ਇਹ ਵਿਚਾਰਧਾਰਾ ਨਾਲ ਜੁੜੀਏ, ਸਾਡਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।